ਇਸ ਵੇਲੇ ਦੀ ਵੱਡੀ ਖਬਰ ਜਿਹੜੀ ਆ ਮੁਖਤਸਰ ਸਾਹਿਬ ਤੋਂ ਸਾਹਮਣੀ ਆ ਰਹੀ ਜਿੱਥੇ ਇੱਕ ਨੌਜਵਾਨ ਵੱਲੋਂ ਵੀਡੀਓ ਬਣਾ ਕੇ ਸਰਪੰਚ ਦੇ ਕਾਰ ਪਟ્રોલ ਬੰਬ ਸੁੱਟਿਆ ਗਿਆ ਔਰ ਤੁਹਾਨੂੰ ਦੱਸ ਦਈਏ ਕਿ ਇਹ ਤੇ ਉਹਦੇ ਵੱਲੋਂ ਕਿਹਾ ਗਿਆ ਇਹ ਤਾਂ ਸਿਰਫ ਡੈਮੋ ਹੈ ਅਗਲੀ ਵਾਰ ਮੈਂ ਇਸ ਤੋਂ ਵੱਡਾ ਕੁਝ ਕਰਾਂਗਾ ਔਰ ਫਾਇਰ ਕਰਾਂਗਾ ਦੱਸਦੀ ਹੈ ਕਿ ਪੈਸੇ ਦੇ ਲੈਣ ਦੇ ਨੂੰ ਲੈ ਕੇ ਇਹ ਸਾਰੀ ਘਟਨਾ ਹੋਈ ਹੈ ਤਾਂ ਕੀ ਕੁਝ ਕਹਿ ਰਹੇ ਨੌਜਵਾਨ ਆਓ ਤੁਹਾਨੂੰ ਵੀ ਦਿਖਾਉਂਦੇ ਕਹਿੰਦੇ ਘਰੇ ਫਾਇਰ ਛੰਡੂਆਂ ਜਿਹੜੇ ਮੇਰੇ ਪੈਸੇ ਨਾ ਮੋੜੇ ਕੁਲਵਿੰਦਰ ਸਰਪੰਚਾਂ ਦਾ ਨਾਂ ਫਤਿਹਪੁਰ ਮਨੀਆ ਸਰਪੰਚਾ ਮੈਂ ਘਰੇ ਸੀ ਮਜੂਦ ਅੰਦਰ ਸੀਗਾ ਮੈਂ ਅੱਗੇ ਆਪਦੇ ਬਰਾਂਡੇ ਦੇ ਵਿੱਚ ਮੰਮੀ ਡੈਡੀ ਹਰਾਂ ਦੇ ਕੋਲ ਬੈਠਾ ਸੀਗਾ ਸ਼ਾਮ ਨੂੰ ਚਾਨ ਚੱਕ ਇੱਕ ਧਮਾਕੇ ਦੀ ਆਵਾਜ਼ ਆਈ ਆ ਘਰੇ ਜਦੋਂ ਅਸੀਂ ਬਾਹਰ ਨਿਕਲੇ ਆ ਆਣ ਕੇ ਦੇਖਿਆ ਮੰਮੀ ਵੀ ਬਾਹਰ ਆ ਗਏ ਮੈਂ ਵੀ ਬਾਹਰ ਆ ਗਿਆ ਆਣ ਕੇ ਦੇਖਿਆ ਤੇ ਉੱਥੇ ਇੱਕ ਅੱਗ ਲੱਗੀ ਪਈ ਸੀ ਜਦੋਂ ਅਸੀਂ ਅੱਗ ਨੂੰ ਬੁਝਾਇਆ ਜਾ ਕੇ ਦਵਾ-ਦਵਾ ਆਪਣਾ ਦਫੜੀ ਨਾਲ ਸਾਡੇ ਆਡੀ ਕੁਆਡੀ ਵੀ ਆ ਗਏ ਸੀ ਜਦੋਂ ਬੁਝਾਇਆ ਤੇ ਉਹ ਦੇਖਿਆ ਵੀ ਉੱਥੇ ਕੋਈ ਕੰਚਲੀਆਂ ਬੋਤਲਾਂ ਵੀ ਜਿਹੜੀਆਂ ਉੱਥੇ ਉਹ ਖਿਲਰੀਆਂ ਪਈਆਂ ਸੀਗੀਆਂ ਉਹਨੇ ਤੇਰ ਨੂੰ ਥੋੜੇ ਸਮੇਂ ਬਾਅਦ ਹੀ ਜਗ ਤਕਰੀਬਨ 25 ਮਿੰਟ ਅੱਧੇ ਘੰਟੇ ਬਾਅਦ ਤਕਰੀਬਨ ਜਦੋਂ ਇੱਕ ਮੈਨੂੰ WhatsApp ਦੇ ਉੱਤੇ ਵੀ ਉਹ ਇੱਕ ਮੈਂ ਵੀਡੀਓ ਆਈ ਜਿਹਨੂੰ ਮੈਂ ਦੇਖਿਆ ਤੇ ਉਹ ਉਹਦੇ ਵਿੱਚ ਇਹ ਪਾਇਆ ਗਿਆ ਵੀ ਇੱਕ ਕੋਈ ਸਾਡੇ ਪਿੰਡ ਦਾ ਹੀ ਆ ਮੁੰਡਾ ਰਾਜਨ ਉਹ ਘਰੇ ਆ ਕੇ ਵੀ ਇਸ ਤਰ੍ਹਾਂ ਕੋਈ ਵੀ ਬੋਤਲ ਦੇ ਜਿਹੜੇ ਪੈਟਰੋਲ ਬੰਬ ਬਣਾ ਕੇ ਉਹ ਸਾਡੇ ਘਰੇ ਆਣ ਕੇ ਵੀ ਉਹ ਸੁੱਟ ਗਿਆ ਸਾਡਾ ਜਿਹੜਾ ਉਹਨਾਂ ਜਾਨੀਮਾਲੀ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਪੈਸਿਆਂ ਦਾ ਉਹ ਜ਼ਿਕਰ ਕਰੀ ਜਾਂਦਾ ਪੈਸਿਆਂ ਦਾ ਜਿਹੜਾ ਮਾਮਲਾ ਹੈ ਉਹ ਉਹਦੇ ਆਪਣੇ ਗੁਰਮੀਤ ਸਿੰਘ ਉਹਦਾ ਡੈਡੀ ਉਹਦੇ ਨਾਲ ਹੈ ਉਹਦੇ ਨਾਲ ਪੈਸਿਆਂ ਦਾ ਲੈਣ ਦੇਣ ਜੋ ਵੀ ਹੈ ਸਾਡਾ ਆਪਸੀ ਜਿਹੜਾ ਜਦੋਂ ਇਲੈਕਸ਼ਨ ਦਾ ਟਾਈਮ ਸੀ ਮੈਂ ਉਹਦੇ ਤੋਂ ਪੈਸੇ ਫੜੇ ਸੀ ਹੱਥ ਦਸਤੀ ਫੋਨ ਦੇ ਉਹ ਤਾਂ ਜਿਹੜੇ ਉਹਨੂੰ ਹੀ ਮੈਂ ਮੋੜਨੇ ਸੀ ਔਰ ਉਹਦੇ ਨਾਲ ਜਦੋਂ ਮੇਰੀ ਗੱਲ ਹੁੰਦੀ ਸੀਗੀ ਉਹਨੂੰ ਉਹਦੇ ਨਾਲ ਹੀ ਮੋੜਨ ਦਾ ਸੀਗਾ ਕਿਉਂਕਿ ਇਹ ਠੀਕ ਨਹੀਂ ਰਹਿੰਦਾ ਸੀ ਮੁੰਡਾ ਜਿੱਦਾਂ ਬਾਹਰ ਅੰਦਰ ਲੜਾਈਆਂ ਝਗੜਿਆਂ ਦੇ ਵਿੱਚ ਰਹਿੰਦਾ ਸੀਗਾ ਇਹਦੇ ਪਿਤਾ ਨੇ ਕਿਹਾ ਸੀ ਵੀ ਤੂੰ ਪੈਸੇ ਜਿਹੜੇ ਇਹ ਮੈਨੂੰ ਹੀ ਵਾਪਸ ਕਰਨੇ ਆ ਵੀ ਮੇਰੇ ਮੁੰਡੇ ਨੂੰ ਪੈਸੇ ਨਹੀਂ ਦੇਣੇ ਹਾਂ ਇਹਦੇ ਤੇ ਪਹਿਲਾਂ ਮਾਮਲੇ ਦਰਜ ਹੈਗੇ ਆ ਦੋ ਤਿੰਨ ਮਾਮਲੇ ਦਰਜ ਨੇ ਇਹਦੇ ਤੇ ਪਹਿਲਾਂ ਵੀ ਹਾਂ ਮੈਂ ਜਿਹੜੇ ਪੁਲਿਸ ਨੂੰ ਆਪਣੇ ਜਿਹੜੇ ਬਿਆਨ ਆ ਉਹ ਦਰਜ ਕਰਵਾ ਦਿੱਤੇ ਆ ਔਰ ਜਿਹੜੀ ਅਗਲੇਰੀ ਅਗਲੀ ਕਾਰਵਾਈ ਆ ਉਹ ਐਸਐਚਓ ਸਾਹਿਬ ਨੂੰ ਵੀ ਮੈਂ ਡਿਪਟੀ ਸਾਹਿਬ ਨੂੰ ਵੀ ਜਿਹੜਾ ਅਸੀਂ ਕਹਿ ਦਿੱਤਾ ਵੀ ਉਹ ਪੁਲਿਸ ਨੇ ਜਿਹੜੀ ਕਰਨੀ ਹੈ ਅਗਲੀ ਕਾਰਵਾਈ ਉਹਨਾਂ ਨੇ ਕਰ ਦੇ। ਇਹ ਬੜੀ ਜਿਆਦਾ ਨਿੰਦਨ ਆ ਜੋ ਘਟਣਾ ਹੈ ਜਿਸ ਤਰ੍ਹਾਂ ਵੀ ਇਸ ਤਰ੍ਹਾਂ ਮੁੰਡੇ ਜਿਹੜੇ ਕਈ ਨਸ਼ਿਆਂ ਦੀ ਲਪੇਟ ਦੇ ਵਿੱਚ ਆ ਕੇ ਵੀ ਇਸ ਤਰ੍ਹਾਂ ਦੀ ਹਰਕਤ ਕਰਦੇ ਆ ਉਹ ਬਹੁਤ ਹੀ ਨਿੰਦਨਯੋਗ ਹੈ ਕਿਉਂਕਿ ਕਿਸੇ شریف ਪਰਿਵਾਰ ਦੇ ਉੱਤੇ ਇਸ ਤਰ੍ਹਾਂ ਦੇ ਮੁੰਡੇ ਦੁਆਰਾ ਹਰਕਤ ਕਰਨੀ ਉਹ ਇਹ ਵੀ ਉਹਨਾਂ ਦੇ ਜਿਹੜਾ ਮਾਪਿਓ ਹੈ ਉਹ ਵੀ ਕਿਤੇ ਨਾ ਕਿਤੇ ਜਾ ਕੇ ਟੈਨਸ਼ਨ ਦਾ ਜਿਹੜਾ ਫਿਰ ਸ਼ਿਕਾਰ ਹੋ ਜਾਂਦਾ ਵੀਡੀਓ ਵਾਇਰਲ ਹੋਈ ਹੈ ਕੋਈ ਤੇ ਉਹ ਕਿਸੇ ਵੱਲੋਂ ਰਾਜਨ ਢਿਲੋਂ ਦਾ ਪੇਜ ਦੇ ਇੰਸਟਾਗ੍ਰam ਪੇਜ ਤੋਂ ਕੋਈ ਵੀਡੀਓ ਜਿਹੜੀ ਵਾਇਰਲ ਹੋਈ ਹੈ ਉਸ ਬੰਦੀ ਵੀਡੀਓ ਦੇ ਵਿੱਚ ਉਹ ਜੋ ਕਹਿ ਰਿਹਾ ਕੋਈ ਫਤਿਹਪੁਰ ਮਣੀਆਂ ਦਾ ਸਰਪੰਚ ਦੇ ਘਰੇ ਜਿਹੜੀ ਗੱਲ ਕਰ ਰਿਹਾ ਉਹ ਕੁਲਵਿੰਦਰ ਸਿੰਘ ਹੈ ਜੋ ਮੌਜੂਦਾ ਸਰਪੰਚਾ ਪਿੰਡ ਦਾ ਤੇ ਕੁਲਵਿੰਦਰ ਸਿੰਘ ਦੇ ਬਿਆਨ ਤੇ ਜਿਹੜਾ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ ਜਿਹੜੇ ਜੋ ਵੀ ਦੋਸ਼ੀ ਹੈ ਉਸ ਸੰਬੰਧੀ ਸਾਡੇ ਵੱਲੋਂ ਜਿਹੜੀਆਂ ਟੈਕਨੀਕਲ ਟੀਮਾਂ ਬਣਾਈਆਂ ਗਈਆਂ ਜੋ ਟੀਮਾਂ ਵੱਲੋਂ ਜਲਦੀ ਜਿਹੜਾ ਅਸਲ ਦੋਸ਼ੀ ਨੂੰ ਟ੍ਰੇਸ ਕਰਕੇ ਤੇ ਉਹਨੂੰ ਜਿਹੜਾ ਗ੍ਰফতার ਕੀਤਾ ਜਾਊਗਾ ਤੇ ਅਗਲੇਰੀ ਕਾਰਵਾਈ ਪਹੁੰਚ ਲੈਂਦੇ ਸਰਪੰਚ ਵੱਲੋਂ ਬਿਲਕੁਲ ਅਸੀਂ ਜਿਹੜਾ ਉਹਨਾਂ ਦਾ ਬਿਆਨ ਲਿਖ ਰਹੇ ਹਾਂ ਜੋ ਬਿਆਨ ਦਾ ਉਹ ਕੋਈ ਕਾਨੂੰਨੀ ਕਾਰਵਾਈ ਉਹ ਜਿਹੜੀ ਪਹੁੰਚ ਲੈਂਦੇ ਜੀ